ਦੋਸਤੋ, ਗੁਰਨਾਮ ਕੌਰ ਵਿਹੜੇ ਵਿੱਚ ਬੈਠੀ ਆਪਣੀ ਨੂੰਹ ਦੀ ਉਡੀਕ ਕਰ ਰਹੀ ਸੀ। ਉਸਦੀ ਨੂੰਹ ਗੁਰਲੀਨ ਆਪਣੀ ਗੁਆਂਢਣ ਨਾਲ ਸ਼ਾਪਿੰਗ ਕਰਨ ਲਈ ਬਾਜ਼ਾਰ ਗਈ ਹੋਈ ਸੀ। ਉਸਨੂੰ ਬੇਚੈਨੀ ਹੋ ਰਹੀ ਸੀ। ਉਹ ਬਾਰ-ਬਾਰ ਖੜ੍ਹੀ ਹੁੰਦੀ ਦਰਵਾਜ਼ੇ ਤੱਕ ਜਾਂਦੀ ਤੇ ਵਾਪਸ ਆ ਜਾਂਦੀ ਕਿ ਕਿਤੇ ਗੁਰਲੀਨ ਆਉਂਦੀ ਹੋਵੇ। ਕੁਝ ਟਾਈਮ ਬਾਅਦ ਉਸਨੂੰ ਗੁਆਂਢਣ ਆਉਂਦੀ ਦਿਖਾਈ ਦਿੱਤੀ। "ਰਾਧਾ, ਮੇਰੀ ਗੱਲ ਤਾਂ ਸੁਣ।" "ਕੀ ਹੋਇਆ ਤਾਈ?" ਰਾਧਾ ਬੋਲੀ, "ਗੁਰਲੀਨ ਵੀ ਤਾਂ ਤੇਰੇ ਨਾਲ ਗਈ ਸੀ, ਉਹ ਕਿੱਥੇ ਹੈ?" "ਉਹ ਹਾਂ, ਭਾਬੀ ਤਾਂ ਮੇਰੇ ਨਾਲ ਹੀ ਗਈ ਸੀ, ਪਰ ਰਸਤੇ ਵਿੱਚ ਵੀਰ ਜੀ ਮਿਲ ਗਏ ਸੀ। ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆ ਰਹੇ ਸੀ ਤਾਂ ਵੀਰ ਜੀ ਤੇ ਭਾਬੀ ਜੀ ਉਹਨਾਂ ਨੂੰ ਹੋਟਲ ਖਾਣਾ ਖਵਾਉਣ ਲੈ ਗਏ।" "ਅੱਛਾ, ਤਾਂ ਫਿਰ ਪਹਿਲਾਂ ਘਰ ਤਾਂ ਆ ਜਾਂਦੀ।" "ਤਾਈ ਜੀ, ਮੈਨੂੰ ਕੀ ਪਤਾ ਸੀ ਰਸਤੇ ਵਿੱਚ ਵੀਰ ਜੀ ਮਿਲ ਜਾਣਗੇ ਤੇ ਭਾਬੀ ਜੀ ਨੂੰ ਲੈ ਕੇ ਚਲੇ ਜਾਣਗੇ। ਵੀਰ ਜੀ ਗੱਡੀ 'ਤੇ ਸੀ ਤਾਂ ਸਮਾਨ ਵੀ ਉਹਦੇ ਵਿੱਚ ਹੀ ਰੱਖ ਲਿਆ।" "ਅੱਛਾ, ਚੱਲ ਠੀਕ ਹੈ, ਤੂੰ ਜਾ।" ਗੁਰਨਾਮ ਕੌਰ ਨੇ ਲੰਬਾ ਸਾਹ ਲਿਆ ਤੇ ਜਵਾਬ ਦਿੱਤਾ ਤੇ ਵਾਪਸ ਆ ਕੇ ਵਿਹੜੇ ਵਿੱਚ ਆ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਇੱਥੇ ਮੈਂ ਭੁੱਖੀ ਬੈਠੀ ਹਾਂ ਤੇ ਇਹ ਲੋਕ ਹੋਟਲ ਖਾਣਾ ਖਾਣ ਚਲੇ ਗਏ। ਚਲੋ ਜਾਣਾ ਤਾਂ ਸੀ ਤਾਂ ਜਾਣ, ਪਰ ਮੇਰਾ ਖਾਣਾ ਤਾਂ ਬਣਾ ਜਾਂਦੇ। ਉੱਤੋਂ ਰਸੋਈ ਨੂੰ ਜਿੰਦਾ ਲਗਾ ਕੇ ਚਾਬੀ ਵੀ ਨਾਲ ਲੈ ਗਈ, ਜਿਵੇਂ ਪਤਾ ਨਹੀਂ ਕਿ ਮੈਂ ਕੀ ਚੋਰੀ ਕਰਕੇ ਖਾ ਲੈਣਾ ਹੈ। ਗੁਰਨਾਮ ਕੌਰ ਆਪਦੇ ਮੁੰਡੇ ਤੇ ਨੂੰਹ ਨਾਲ ਰਹਿੰਦੀ ਸੀ। ਉਸਦੇ ਦੋ ਪੋਤਾ-ਪੋਤੀ ਵੀ ਸਨ। ਬਸ ਇਹੋ ਇੱਕ ਨਿੱਕਾ ਜਿਹਾ ਪਰਿਵਾਰ ਸੀ ਤੇ ਸ਼ਾਇਦ ਗੁਰਨਾਮ ਕੌਰ ਦੀ ਕਿਸੇ ਨੂੰ ਲੋੜ ਨਹੀਂ ਸੀ। ਗੁਰਨਾਮ ਕੌਰ ਕਾਫ਼ੀ ਬਜ਼ੁਰਗ ਹੋ ਚੁੱਕੀ ਸੀ ਤੇ ਪੂਰੀ ਤਰ੍ਹਾਂ ਆਪਦੇ ਨੂੰਹ ਪੁੱਤਰ ਉੱਤੇ ਨਿਰਭਰ ਸੀ। ਉਸ ਕੋਲ ਆਪਦਾ ਕੁਝ ਵੀ ਨਹੀਂ ਸੀ ਬਚਿਆ। ਜੋ ਸੀ ਉਹ ਪੁੱਤਰ ਦੇ ਨਾਮ ਕਰ ਦਿੱਤਾ ਸੀ। ਇਹ ਉਸਦਾ ਇਕੱਲਾ ਪੁੱਤਰ ਸੀ ਜੋ ਉਸਦੇ ਵਿਆਹ ਦੇ 10 ਸਾਲ ਬਾਅਦ ਹੋਇਆ ਸੀ। ਅਜਿਹਾ ਕੋਈ ਗੁਰੂ ਘਰ ਨਹੀਂ ਜਿੱਥੇ ਗੁਰਨਾਮ ਕੌਰ ਨੇ ਅਤੇ ਉਸਦੇ ਘਰ ਵਾਲੇ ਨੇ ਮੱਥਾ ਨਾ ਟੇਕਿਆ ਹੋਵੇ ਆਪਦੇ ਬੱਚੇ ਲਈ। ਉਹ ਆਪਦੇ ਤੇ ਪੁੱਤ ਲਈ ਸਭ ਕੁਝ ਕਰਦੇ, ਪੂਰੀ ਮਿਹਨਤ ਕਰਕੇ ਉਸਨੂੰ ਪੜ੍ਹਾਇਆ ਤੇ ਇੱਕ ਕਾਬਿਲ ਇਨਸਾਨ ਬਣਾਇਆ। ਜ਼ਿੰਮੇਦਾਰੀ ਸਾਂਭਦੇ ਹੋਏ ਗੁਰਨਾਮ ਕੌਰ ਦੇ ਘਰ ਵਾਲੇ ਦੀ ਮੌਤ ਹੋ ਗਈ। ਇਹ ਘਰ ਵੀ ਗੁਰਲੀਨ ਨੇ ਜਿੱਦ ਕਰਕੇ ਆਪਦੇ ਘਰ ਵਾਲੇ ਦੇ ਨਾਮ ਕਰਵਾ ਲਿਆ ਸੀ, ਪਰ ਗੁਰਨਾਮ ਕੌਰ ਨੂੰ ਇਸ ਗੱਲ ਤੋਂ ਕੋਈ ਸ਼ਿਕਾਇਤ ਨਹੀਂ ਸੀ। ਉਹਨੇ ਖੁਸ਼ੀ-ਖੁਸ਼ੀ ਇਹ ਘਰ ਆਪਦੇ ਪੁੱਤ ਦੇ ਨਾਮ ਤੇ ਕਰ ਦਿੱਤਾ ਸੀ। ਪਰ ਹੁਣ ਗੁਰਲੀਨ ਦਾ ਸੁਭਾਅ ਦਿਨੋਂ-ਦਿਨ ਬਦਲ ਰਿਹਾ ਸੀ। ਇਹ ਆਪਦੀ ਸੱਸ ਦਾ ਬਿਲਕੁਲ ਧਿਆਨ ਨਹੀਂ ਰੱਖਦੀ ਸੀ, ਨਾ ਕਦੇ ਚੱਜ ਨਾਲ ਰੋਟੀ ਦਿੰਦੀ ਸੀ। ਜਦੋਂ ਕਿਤੇ ਜਾਂਦੀ ਤਾਂ ਰਸੋਈ ਨੂੰ ਜਿੰਦਾ ਲਾ ਦਿੰਦੀ ਸੀ। ਉਸਦਾ ਪੁੱਤਰ ਵੀ ਇਹ ਸਭ ਜਾਣਦਾ ਸੀ, ਪਰ ਕਦੇ ਕੁਝ ਨਾ ਕਹਿੰਦਾ। ਇੱਕ ਦੋ ਵਾਰ ਗੁਰਨਾਮ ਕੌਰ ਨੇ ਆਪਣੇ ਪੁੱਤ ਨੂੰ ਇਸ ਬਾਰੇ ਦੱਸਿਆ ਤਾਂ ਇਹ ਕਹਿ ਕੇ ਚੁੱਪ ਕਰਵਾ ਦਿੰਦਾ ਕਿ ਮਾਂ, ਤੁਸੀਂ ਤਾਂ ਆਪਦੀ ਜ਼ਿੰਦਗੀ ਜੀ ਲਈ, ਹੁਣ ਸਾਨੂੰ ਜੀਣ ਦਿਓ। ਉਹ ਆਪਣੇ ਪੁੱਤ ਅੱਗੇ ਕੁਝ ਬੋਲ ਨਾ ਪਾਉਂਦੀ। ਜੋ ਰੁੱਖੀ-ਸੁੱਖੀ ਮਿਲਦੀ ਉਹ ਖਾ ਕੇ ਹੀ ਗੁਰਨਾਮ ਕੌਰ ਨੇ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰ ਦਿੱਤਾ। ਐਨੇ ਵਿੱਚ ਰਾਧਾ ਚਾਹ ਲੈ ਕੇ ਆ ਗਈ।
ਇਹ ਲਿਓ ਤਾਈ ਚਾਹ, ਰਾਧਾ ਚਾਹ ਦਾ ਕੱਪ ਦਿੰਦੇ ਹੋਏ ਬੋਲੀ। ਗੁਰਨਾਮ ਕੌਰ ਝਿਜਕਦੇ ਹੋਏ ਕਹਿਣ ਲੱਗੀ, ਪੁੱਤ, ਜੇ ਤੈਨੂੰ ਤਕਲੀਫ਼ ਨਾ ਹੋਵੇ ਤਾਂ ਇੱਕ ਗੱਲ ਕਹਾਂ? ਹਾਂਜੀ, ਬੋਲੋ ਤਾਈ, ਕੀ ਗੱਲ ਹੈ? ਜੇ ਤੇਰੇ ਘਰ ਵਿੱਚ ਦੋ ਰੋਟੀਆਂ ਪਈਆਂ ਹਨ ਤਾਂ ਲਿਆ ਦੇ, ਮੈਂ ਚਾਹ ਨਾਲ ਖਾ ਲਵਾਂਗੀ। ਗੁਰਨਾਮ ਕੌਰ ਦੀ ਗੱਲ ਸੁਣ ਕੇ ਰਾਧਾ ਇੱਕਦਮ ਚੁੱਪ ਜਿਹੀ ਹੋ ਗਈ। ਫਿਰ ਬੋਲੀ, ਠੀਕ ਹੈ ਤਾਈ ਜੀ, ਹੁਣੇ ਲੈ ਕੇ ਆਉਂਦੀ ਹਾਂ। ਰਾਧਾ ਆਪਣੇ ਘਰ ਗਈ ਤੇ ਦੋ ਰੋਟੀਆਂ ਤੇ ਸਬਜ਼ੀ ਰੱਖ ਕੇ ਲੈ ਆਈ। ਪੁੱਤਰ, ਗਰਮ ਰੋਟੀ ਨੂੰ ਕੀ ਸੀ, ਠੰਡੀ ਹੀ ਲੈ ਆਉਂਦੀ। ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਖਾ ਲਿਓ, ਜੇ ਹੋਰ ਚਾਹੀਦੀ ਹੋਈ ਤਾਂ ਦੱਸ ਦੇਣਾ। ਗੁਰਨਾਮ ਕੌਰ ਨੇ ਰਾਧਾ ਨੂੰ ਅਸ਼ੀਰਵਾਦ ਦਿੱਤਾ ਤੇ ਰੋਟੀ ਖਾਣ ਲੱਗੀ। ਰੋਟੀ ਖਾ ਕੇ ਰਾਧਾ ਬਰਤਨ ਘਰ ਲੈ ਗਈ ਤੇ ਗੁਰਨਾਮ ਕੌਰ ਵਿਹੜੇ ਵਿੱਚ ਮੰਜੇ ਤੇ ਪੈ ਗਈ। ਰਾਤ ਨੂੰ 11 ਵਜੇ ਗੁਰਲੀਨ ਅਤੇ ਉਸਦਾ ਘਰ ਵਾਲਾ ਆਇਆ, ਨਾਲ ਹੀ ਉਸਦੇ ਬੱਚੇ ਵੀ ਆਏ। ਅੱਜ ਤਾਂ ਬਹੁਤ ਥੱਕ ਗਏ ਹਾਂ, ਬੇਟੇ ਨੇ ਕਿਹਾ। ਗੁਰਲੀਨ ਬੋਲੀ, ਹੁਣ ਤਾਂ ਮੇਰੇ ਵਿੱਚ ਕੋਈ ਵੀ ਕੰਮ ਕਰਨ ਦੀ ਹਿੰਮਤ ਹੀ ਨਹੀਂ ਰਹੀ। ਬੱਚਿਓ, ਤੁਸੀਂ ਅੰਦਰ ਜਾ ਕੇ ਸੌਂ ਜਾਓ, ਮੈਂ ਵੀ ਸਮਾਨ ਰੱਖ ਕੇ ਸੌਂ ਜਾਵਾਂਗੀ। ਉਹ ਸੱਚ, ਮਾਂ ਨੂੰ ਖਾਣਾ ਖਾਣ ਲਈ ਕੁਝ ਦਿੱਤਾ ਕਿ ਨਹੀਂ? ਮਾਂ ਦਾ ਨਾਮ ਸੁਣਦੇ ਹੀ ਗੁਰਲੀਨ ਮੂੰਹ ਵਿੱਚ ਹੀ ਬੋਲੀ, ਇਹ ਵੀ ਇੱਕ ਪੰਗਾ ਹੀ ਹੈ, ਪਤਾ ਨਹੀਂ ਕਿਸ ਦਿਨ ਇਹਦੇ ਤੋਂ ਪਿੱਛਾ ਛੁੱਟੇਗਾ। ਰਸੋਈ ਦਾ ਜਿੰਦਾ ਖੋਲ੍ਹ ਕੇ ਰਸੋਈ ਵਿੱਚ ਗਈ। ਇੱਕ ਕੌਲੀ ਵਿੱਚ ਦੁੱਧ ਪਾ ਕੇ ਚਾਰ ਬਰੈੱਡ ਨਾਲ ਲਿਆ ਕੇ ਗੁਰਨਾਮ ਕੌਰ ਦੇ ਅੱਗੇ ਰੱਖ ਦਿੱਤਾ। ਅੱਜ ਮੇਰੇ ਵਿੱਚ ਹਿੰਮਤ ਨਹੀਂ, ਤੁਹਾਨੂੰ ਇਹ ਖਾ ਕੇ ਹੀ ਢਿੱਡ ਭਰਨਾ ਪਵੇਗਾ। ਪੁੱਤਰ, ਮੈਂ ਖਾਣਾ ਦੇਖੋ, ਮੈਂ ਕੋਈ ਬਕਵਾਸ ਨਹੀਂ ਸੁਣ ਸਕਦੀ, ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ, ਜਾ ਰਹੀ ਹਾਂ ਸੌਣ। ਮਾਂ ਦੀ ਗੱਲ ਸੁਣੇ ਬਿਨਾਂ ਹੀ ਗੁਰਲੀਨ ਕਮਰੇ ਵਿੱਚ ਜਾ ਕੇ ਸੌਂ ਗਈ। ਗੁਰਨਾਮ ਕੌਰ ਨੇ ਦੁੱਧ ਤੇ ਬਰੈੱਡ ਇੱਕ ਪਾਸੇ ਰੱਖ ਦਿੱਤੇ ਤੇ ਦੁਬਾਰਾ ਮੰਜੇ ਤੇ ਪੈ ਗਈ। ਸਵੇਰ ਹੋਈ ਤਾਂ ਗੁਰਲੀਨ ਦੀ ਆਵਾਜ਼ ਨਾਲ ਉਸਦੇ ਘਰ ਵਾਲੇ ਦੀ ਅੱਖ ਖੁੱਲ੍ਹ ਗਈ ਤੇ ਉਹ ਪੁੱਛਣ ਲੱਗਾ, ਕੀ ਹੋਇਆ, ਰੌਲਾ ਕਿਉਂ ਪਾ ਰਹੀ ਹੈਂ? ਆਪਦੀ ਮਾਂ ਨੂੰ ਪੁੱਛੋ, ਉਹਨੇ ਬਰੈੱਡ ਤੇ ਦੁੱਧ ਕਿਉਂ ਨਹੀਂ ਖਾਧਾ? ਰਾਤ ਨੂੰ ਖਾਣਾ ਕਿੱਥੇ ਬਣਾ ਕੇ ਦਿੰਦੀ? ਨਹੀਂ ਖਾਣਾ ਸੀ ਤਾਂ ਮਨ੍ਹਾ ਕਰ ਦਿੰਦੇ, ਖਾਣਾ ਬਰਬਾਦ ਕਿਉਂ ਕੀਤਾ? ਇਹਨਾਂ ਤੇ ਵੀ ਪੈਸੇ ਲੱਗਦੇ ਨੇ ਤੇ ਤੁਸੀਂ ਇਹ ਬਰਬਾਦ ਕਰ ਰਹੇ ਹੋ। ਮੈਂ ਖਾਣਾ ਖਾ ਲਿਆ ਸੀ, ਗੁਰਨਾਮ ਕੌਰ ਬੋਲੀ। ਕਿੱਥੋਂ ਚੋਰੀ ਕਰਕੇ? ਗੁਰਲੀਨ ਬੋਲੀ। ਨਹੀਂ ਨਹੀਂ ਪੁੱਤ, ਮੈਂ ਚੋਰੀ ਨਹੀਂ ਕੀਤਾ, ਉਹ ਤਾਂ ਰਾਧਾ ਦੇ ਗਈ ਸੀ। ਲਿਓ, ਕਰ ਲਿਓ ਗੱਲ, ਤੁਸੀਂ ਲੋਕਾਂ ਵਿੱਚ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ। ਲੋਕਾਂ ਨੂੰ ਲੱਗਦਾ ਹੋਣਾ ਕਿ ਅਸੀਂ ਤੁਹਾਨੂੰ ਖਾਣ ਲਈ ਕੁਝ ਨਹੀਂ ਦਿੰਦੇ। ਮਾਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸਾਡੇ ਨਾਲ ਰਹਿ ਕੇ ਸਾਡੀ ਹੀ ਬੇਇੱਜ਼ਤੀ ਕਰਵਾ ਰਹੇ ਹੋ। ਨਹੀਂ ਨਹੀਂ ਪੁੱਤ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। ਹੋਰ ਰੱਖੋ ਆਪਦੀ ਮਾਂ ਨੂੰ ਆਪਣੇ ਨਾਲ, ਇੱਕ ਤਾਂ ਨਾਲ ਰੱਖਿਆ, ਉੱਪਰੋਂ ਇਹ ਸਾਡੀ ਬੇਇੱਜ਼ਤੀ ਕਰਵਾ ਰਹੇ ਹਨ। ਇਹਦੇ ਤੋਂ ਚੰਗਾ ਕਿਸੇ ਬਿਰਧ ਆਸ਼ਰਮ ਵਿੱਚ ਪਏ ਹੁੰਦੇ, ਉੱਥੇ ਸਮਝ ਆਉਂਦੀ ਇਹਨਾਂ ਨੂੰ ਵੀ। ਕਿਉਂ ਮਾਂ, ਛੱਡ ਆਈਏ ਤੈਨੂੰ ਬਿਰਧ ਆਸ਼ਰਮ? ਉਹ ਦੋ ਟਾਈਮ ਸੁੱਕੀ ਰੋਟੀ ਖਾਣ ਲਈ ਦਿੰਦੇ ਹਨ, ਉਹ ਵੀ ਇੱਕ ਟਾਈਮ ਪਤਲੀ ਦਾਲ ਨਾਲ, ਇੱਕ ਟਾਈਮ ਸੁੱਕੀ ਸਬਜ਼ੀ ਨਾਲ। ਉੱਥੇ ਰੋਟੀ ਤਾਂ ਟਾਈਮ ਨਾਲ ਦਿੰਦੇ ਹੋਣਗੇ। ਕੀ ਕਿਹਾ ਤੁਸੀਂ? ਘੱਟ ਤੋਂ ਘੱਟ ਉਹ ਦੋ ਟਾਈਮ ਰੋਟੀ ਤਾਂ ਦੇਣਗੇ। ਉੱਥੇ ਤੁਹਾਡੇ ਵਾਂਗੂ ਤਾਨੇ ਮਾਰਨ ਵਾਲਾ ਕੋਈ ਨਹੀਂ ਹੋਏਗਾ, ਬਲਕਿ ਉੱਥੇ ਮੇਰੇ ਵਰਗੇ ਹੀ ਲੋਕ ਹੋਣਗੇ ਜੋ ਮੇਰੇ ਨਾਲ ਵਕਤ ਗੁਜ਼ਾਰਨਗੇ, ਜੋ ਮੇਰੇ ਨਾਲ ਗੱਲਾਂ ਕਰਨਗੇ। ਤੁਸੀਂ ਮੈਨੂੰ ਉੱਥੇ ਹੀ ਛੱਡ ਆਓ। ਤੂੰ ਬੱਸ ਮੈਨੂੰ ਦੱਸਦੀ ਕਦੋਂ ਜਾਣਾ ਹੈ, ਮੈਂ ਖੁਸ਼ੀ-ਖੁਸ਼ੀ ਚੱਲਣ ਲਈ ਤਿਆਰ ਹਾਂ। ਗੁਰਨਾਮ ਕੌਰ ਦੀ ਗੱਲ ਸੁਣ ਕੇ ਗੁਰਲੀਨ ਅਤੇ ਉਸਦੇ ਘਰ ਵਾਲੇ ਨੇ ਅੱਖਾਂ ਝੁਕਾ ਲਈਆਂ। ਪਰ ਗੁਰਨਾਮ ਕੌਰ ਬਿਰਧ ਆਸ਼ਰਮ ਜਾਣ ਦੇ ਨਾਮ ਤੇ ਬਹੁਤ ਖੁਸ਼ ਸੀ। ਪਰ ਸਮਾਜ ਵਿੱਚ ਇੱਜ਼ਤ ਰੱਖਣ ਲਈ ਇਹਨਾਂ ਲੋਕਾਂ ਨੇ ਗੁਰਨਾਮ ਕੌਰ ਨੂੰ ਬਿਰਧ ਆਸ਼ਰਮ ਨਾ ਭੇਜਿਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।